ਹਾਂਜੀ ਦੋਸਤੋ, ਜਿਹੜਾ ਜਥੇਦਾਰ ਸਾਹਿਬਾਨਾਂ ਦੀ ਛੁੱਟੀ ਕਰ ਦਿੱਤੀ ਗਈ ਹੈ ਤੇ ਨਵੇਂ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ, ਕੁਲਦੀਪ ਸਿੰਘ ਗੜਗੱਜ ਜਿਹੜੇ ਪ੍ਰਚਾਰਕ ਸਾਹਿਬਾਨ ਨੇ, ਉਹ ਆ ਰਹੇ ਹੈ। ਅੱਜ ਗੱਲ ਕਰਦੇ ਹਾਂ ਟਕਸਾਲਾਂ ਦੀ, ਸੰਪਰਦਾਵਾਂ ਦੀ, ਨਿਹੰਗ ਸਿੰਘ ਮੁਖੀਆਂ ਦੀ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਬਾਬਾ ਬਲਵੀਰ ਸਿੰਘ ਜਿਹੜੇ ਬੁੱਢਾ ਦਲ ਦੇ ਮੁਖੀ ਹੈ, ਉਹਨਾਂ ਦੇ ਦਲ ਦੇ ਵਿੱਚੋਂ ਘੱਟੋ ਘੱਟ 10 ਜਥੇਦਾਰ ਰਹੇ ਅਕਾਲ ਤਖਤ ਦੇ ਬੁੱਢਾ ਦਲ ਦੇ ਵਿੱਚੋਂ। ਅਕਾਲੀ ਫੂਲਾ ਸਿੰਘ ਵੀ ਬੁੱਢਾ ਦਲ ਦੇ ਵਿੱਚੋਂ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਸਖਤ ਫੈਸਲਾ ਲਵਾਂਗੇ ਜੇਕਰ ਕੋਈ ਜਥੇਦਾਰ ਨੂੰ ਲਾਹਿਆ ਜਾਂਦਾ ਹੈ। ਹੁਣ ਬਾਬਾ ਬਲਵੀਰ ਸਿੰਘ ਪੰਥਕ ਜਥੇਬੰਦੀਆਂ ਨੂੰ ਨਾਲ ਲੈ ਕੇ ਕੀ ਪਲਾਨ ਬਣਾਉਂਦੇ ਹੈ ਤੇ ਜਾਂ ਬਾਬਾ ਬਲਵੀਰ ਸਿੰਘ, ਜਿੱਥੋਂ ਤੱਕਾਂ ਦੀਆਂ ਗੱਲਾਂ ਆ ਰਹੀਆਂ ਵੀ ਸਾਰੀਆਂ ਜਥੇਬੰਦੀਆਂ ਉਹਨਾਂ ਤੇ ਦਬਾਅ ਪਾ ਰਹੀਆਂ ਬਾਬਾ ਬਲਵੀਰ ਸਿੰਘ ਤੇ ਕਿ ਤੁਸੀਂ ਜਥੇਦਾਰ ਬਣੋ, ਪਰ ਕੀ ਅੰਤਰ ਕਮੇਟੀ ਤੋਂ ਬਿਨਾਂ ਉਹ ਜਥੇਦਾਰ ਬਣ ਜਾਣਗੇ ਜਾਂ ਫਿਰ ਬਾਬਾ ਬਲਵੀਰ ਸਿੰਘ ਤੇ ਪੰਥਕ ਜਥੇਬੰਦੀਆਂ ਇਕੱਠੀਆਂ ਹੋ ਕੇ ਸਰਬੱਤ ਖਾਲਸਾ ਸੱਦਣਗੀਆਂ? ਸਰਬੱਤ ਖਾਲਸਾ ਦੇ ਵਿੱਚ ਸਾਰੇ ਸਿੱਖਾਂ ਨੂੰ ਦੇਸਾਂ ਵਿਦੇਸਾਂ ਦੇ ਤੇ ਇੱਥੋਂ ਦੇ ਨੂੰ ਸੱਦ ਕੇ ਕੋਈ ਫੈਸਲਾ ਕਰਨਗੀਆਂ। ਇਹ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਚੱਲ ਰਹੀਆਂ ਤੇ ਮੈਂ ਜਿਹੜੀ ਗੱਲ ਅੱਜ ਕਹਿਣੀ ਚਾਹੁੰਦਾ, ਮੇਰੇ ਨਿੱਜੀ ਵਿਚਾਰ ਹੈ ਸੰਪਰਦਾਵਾਂ, ਟਕਸਾਲਾਂ ਤੇ ਨਿਹੰਗ ਸਿੰਘ ਮੁਖੀਆਂ ਨੂੰ ਕਿ ਤੁਸੀਂ ਨਵੇਂ ਜਥੇਦਾਰਾਂ ਦੇ ਵਾਸਤੇ ਦਸਤਾਰਾਂ ਲੈ ਕੇ ਬੜੇ ਚਾਅ ਨਾਲ ਜਾਂਦੇ ਹੋ। ਕੱਲ੍ਹ ਵੀ ਅੰਤਰ ਕਮੇਟੀ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਅਗਲਾ ਜਥੇਦਾਰ ਹੈ, ਉਹ ਸਾਰੇ ਨਿਹੰਗ ਸਿੰਘ ਮੁਖੀਆਂ ਨਾਲ, ਟਕਸਾਲਾਂ, ਸੰਪਰਦਾਵਾਂ ਨਾਲ, ਜਥੇਬੰਦੀਆਂ ਨਾਲ ਰਾਏ ਕਰਕੇ ਕਲੀਅਰ ਕੀਤਾ ਜਾਊ ਵੀ ਕਿਹਨੂੰ ਬਣਾਉਣਾ ਹੈ। ਅਜੇ ਕਾਰਜਕਾਰੀ ਕੁਲਦੀਪ ਸਿੰਘ ਗੜਗੱਜ ਨੂੰ, ਜਿਹੜੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਥਾਪੇ ਗਏ ਹੈ, ਉਹਨਾਂ ਨੂੰ ਚਾਰਜ ਦਿੱਤਾ ਹੈ। ਅਜੇ ਪੱਕਾ ਜਥੇਦਾਰ ਨਹੀਂ ਲਾਇਆ। ਇਹ ਜਥੇਬੰਦੀਆਂ ਨਾਲ ਰਾਏ ਕਰਾਂਗੇ। ਕੀ ਹੁਣ ਜਥੇਦਾਰ ਜਥੇਬੰਦੀਆਂ ਇਸੇ ਤਰ੍ਹਾਂ ਉਹ ਰਾਏ ਦੇ ਵਿੱਚ ਸ਼ਾਮਲ ਹੋ ਜਾਣਗੀਆਂ? ਜਥੇਬੰਦੀਆਂ ਦੇ ਵੱਲੋਂ ਦਸਤਾਰਾਂ ਜਥੇਦਾਰਾਂ ਨੂੰ ਦੇਣੀਆਂ, ਸਾਰਿਆਂ ਵੱਲੋਂ ਬੜੀ ਭੀੜ ਹੁੰਦੀ ਹੈ ਜਿੱਦੇ ਜਥੇਦਾਰ ਦੀ ਦਸਤਾਰਬੰਦੀ ਹੁੰਦੀ ਹੈ, ਪਰ ਉਹ ਦਸਤਾਰ ਦਾ ਜਦੋਂ ਕਿਸੇ ਜਥੇਦਾਰ ਨੂੰ ਬੇਇੱਜ਼ਤ ਕਰਕੇ ਤੋਰਿਆ ਜਾਂਦਾ ਹੈ, ਉਦੋਂ ਉਹ ਦਸਤਾਰਾਂ ਦੀ ਕੀ ਮਹੱਤਤਾ ਰਹਿ ਜਾਂਦੀ ਹੈ? ਇਹਦੇ ਨਾਲੋਂ ਤੇ ਚੰਗਾ ਹੈ ਕਿ ਜਥੇਬੰਦੀਆਂ ਦਸਤਾਰਾਂ ਨਾ ਦਿਆ ਕਰਨ। ਮੇਰੇ ਨਿੱਜੀ ਵਿਚਾਰ ਹੈ, ਕਿਸੇ ਨੂੰ ਬੁਰਾ ਲੱਗ ਸਕਦਾ ਹੈ, ਪਰ ਜਿਹੜੇ ਹਾਲਾਤ ਜਥੇਦਾਰਾਂ ਦੇ ਬਣ ਗਏ ਹੈ, ਕਿਸੇ ਨੇ ਮੌਕੇ ਤੇ ਨਾਲ ਆ ਕੇ ਨਾ ਖੜਨਾ, ਕਿਸੇ ਨੇ ਕੋਈ ਸਟੈਂਡ ਨਾ ਲੈਣਾ। ਇੰਨੀਆਂ ਜਥੇਬੰਦੀਆਂ, ਇੰਨੀਆਂ ਸੰਪਰਦਾਵਾਂ, ਟਕਸਾਲਾਂ ਨੇ ਜੇਕਰ ਇੱਕ ਵੀ ਮੀਟਿੰਗ ਇਕੱਠੇ ਹੋ ਕੇ ਕਰ ਲੈਂਦੇ ਅਕਾਲ ਤਖਤ ਤੇ, ਕਿਸੇ ਦੀ ਜੁਰਤ ਸੀ ਵੀ ਜਥੇਦਾਰ ਨੂੰ ਲਾਹ ਦਿੰਦਾ? ਪਰ ਨਹੀਂ ਕਰੀ, ਕਿਉਂਕਿ ਸਾਰਿਆਂ ਨੇ ਡੇਰੇ ਚਲਾਉਣੇ ਹੈ, ਸਾਰਿਆਂ ਨੇ ਸੰਪਰਦਾਵਾਂ ਚਲਾਉਣੀਆਂ, ਉਹਨਾਂ ਨੂੰ ਪਤਾ ਹੈ ਕਿ ਸਾਨੂੰ ਔਖਿਆਈ ਆਊਗੀ, ਕਿਉਂਕਿ ਬਹੁਤੇ ਡੇਰਿਆਂ ਦੇ ਵਿੱਚ, ਮੈਂ ਸਾਰਿਆਂ 'ਚ ਨਹੀਂ ਕਹਿੰਦਾ, ਜਿਹੜੀ ਸਿੱਖ ਰਹਿਤ ਮਰਜ਼ਾਦਾ ਹੈ ਉਹ ਲਾਗੂ ਨਹੀਂ ਹੁੰਦੀ। ਜਿਹੜੇ ਸੰਪਟ ਪਾਠ ਹੈ, ਕਿਉਂਕਿ ਰਹਿਤ ਮਰਜ਼ਾਦਾ ਦੇ ਵਿੱਚ ਲਿਖਿਆ ਹੈ ਵੀ ਜਾਂ ਤਾਂ ਕਥਾ ਹੋ ਸਕਦੀ ਹੈ, ਜਾਂ ਪਾਠ ਹੋ ਸਕਦਾ ਹੈ, ਜਾਂ ਬਖਿਆਨ ਹੋ ਸਕਦਾ ਹੈ। ਇਹ ਨਹੀਂ ਵੀ ਵਾਰੀ-ਵਾਰੀ ਸਭ ਕੁਝ ਚੱਲੀ ਜਾਵੇ, ਉਹ ਡੇਰਿਆਂ 'ਚ ਚੱਲਦਾ ਹੈ। ਜਾਂ ਤੇ ਉਹ ਤਾਂ ਡਰਦੇ ਹੈ ਵੀ ਸਾਡੇ ਕਿਤੇ ਜਿਹੜੀਆਂ ਦੁਕਾਨਦਾਰੀਆਂ ਡੇਰਿਆਂ ਦੇ ਨਾਂ ਤੇ ਚੱਲਦੀਆਂ ਬਹੁਤਿਆਂ ਦੀਆਂ, ਉਹ ਬੰਦ ਨਾ ਹੋ ਜਾਣ। ਉਹ ਤਾਂ ਕਰਕੇ ਪੱਗਾਂ ਦਿੰਦੇ ਆ ਜਥੇਦਾਰਾਂ ਨੂੰ। ਸਿਰਫ ਦਸਤਾਰਾਂ ਇਸ ਕਰਕੇ ਦਿੱਤੀਆਂ ਜਾਂਦੀਆਂ ਕਿ ਸਾਡੇ ਡੇਰੇ ਚੱਲਦੇ ਰਹਿਣ, ਅਸੀਂ ਸਿੱਖ ਰਹਿਤ ਮਰਜ਼ਾਦਾ ਦੀਆਂ ਧੱਜੀਆਂ ਉਡਾਉਂਦੇ ਰਹੀਏ, ਕੋਈ ਜਥੇਦਾਰ ਸਾਡੇ ਖਿਲਾਫ ਨਾ ਬੋਲੇ। ਇਸ ਕਰਕੇ, ਕਿਉਂਕਿ ਜਦੋਂ ਜਥੇਦਾਰਾਂ ਦੇ ਨਾਲ ਨਹੀਂ ਖੜਨਾ, ਫਿਰ ਤੇ ਇੱਕੋ ਹੀ ਮਕਸਦ ਹੋ ਸਕਦਾ ਹੈ, ਆਪਣੇ ਸਵਾਰਥ ਵਾਸਤੇ ਦਸਤਾਰ ਦੇਣੀ। ਹੁਣ ਨਵੇਂ ਜਥੇਦਾਰਾਂ ਨੂੰ ਕਿਹੜੇ ਮੂੰਹ ਦੇ ਨਾਲ ਉਹ ਦਸਤਾਰਾਂ ਲੈ ਕੇ ਜਾਣਗੇ? ਕਿਹੜੇ ਮੂੰਹ ਦੇ ਨਾਲ ਦਸਤਾਰਾਂ ਦੇਣਗੇ? ਨਹੀਂ ਦੇਣੀਆਂ ਚਾਹੀਦੀਆਂ, ਨਹੀਂ ਦੇਣੀਆਂ ਚਾਹੀਦੀਆਂ, ਕਿਉਂਕਿ ਜਦੋਂ ਪਹਿਲਾਂ ਵਾਲੇ ਜਥੇਦਾਰਾਂ ਦੇ ਸਿਰ ਤੇ ਬੱਝੀਆਂ ਦਸਤਾਰਾਂ ਦੀ ਅਸੀਂ ਰਾਖੀ ਨਹੀਂ ਕਰ ਸਕਦੇ, ਫਿਰ ਕੀ ਫਾਇਦਾ? ਤੇ ਜਥੇਦਾਰ ਸਾਹਿਬਾਨਾਂ ਨੂੰ ਵੀ ਸਿਰਫ ਇਹਨਾਂ ਦਸਤਾਰਾਂ ਦੇ ਵਿੱਚ ਆ ਕੇ ਰਹਿਤ ਮਰਜ਼ਾਦਾ ਨਹੀਂ ਛੱਡਣੀ ਚਾਹੀਦੀ। ਜਿਹੜਾ ਮਰਜ਼ੀ ਡੇਰੇਦਾਰ ਦਸਤਾਰ ਦੇਵੇ, ਉਹਨਾਂ ਨੂੰ ਸਿੱਖ ਰਹਿਤ ਮਰਜ਼ਾਦਾ ਤੇ ਪਹਿਰਾ ਦੇਣਾ ਚਾਹੀਦਾ ਹੈ। ਜਥੇਦਾਰ ਸਾਹਿਬਾਨਾਂ ਨੂੰ ਜਿੱਥੇ ਸਿੱਖ ਰਹਿਤ ਮਰਜ਼ਾਦਾ ਲਾਗੂ ਨਹੀਂ ਹੁੰਦੀ, ਉਹ ਡੇਰੇ 'ਚ ਨਹੀਂ ਜਾਣਾ ਚਾਹੀਦਾ। ਉੱਥੋਂ ਜਾ ਕੇ ਲਿਫਾਫੇ ਲੈਣੇ, ਪੈਸੇ ਲੈਣੇ, ਸਨਮਾਨ ਲੈਣਾ, ਇਹ ਬਹੁਤ ਮੰਦਭਾਗਾ ਹੈ। ਪਹਿਲਾਂ ਉਹ ਉਸ ਡੇਰੇ ਨੂੰ ਕਹਿਣ, ਉਸ ਸਾਧੂ ਸੰਤ ਨੂੰ ਕਹਿਣ ਜਿਹੜਾ ਉੱਥੋਂ ਦਾ ਮਾਲਕ ਹੈ ਵੀ ਭਾਈ ਅਕਾਲ ਤਖਤ ਦੀ ਸਿੱਖ ਰਹਿਤ ਮਰਜ਼ਾਦਾ ਮੰਨ, ਇਹਨੂੰ ਲਾਗੂ ਕਰ, ਫਿਰ ਅਸੀਂ ਤੇਰੇ ਪ੍ਰੋਗਰਾਮ ਤੇ ਆਵਾਂਗੇ। ਪਰ ਨਹੀਂ ਕਹਿੰਦੇ ਦੋਸਤੋ, ਤਾਂ ਹੀ ਤੇ ਮੰਦਭਾਗਾ ਹੈ, ਤਾਂ ਹੀ ਤੇ ਉਹ ਨਹੀਂ ਨਾਲ ਖੜਦੇ। ਉਹਨਾਂ ਨੂੰ ਪਤਾ ਹੈ ਕਿ ਅਸੀਂ ਵੀ ਡੇਰੇ ਚਲਾਉਣ ਵਾਸਤੇ ਸਭ ਕੁਝ ਉਹਨਾਂ ਨੂੰ ਦਿੰਨੇ ਆ, ਚਾਹੇ ਦਸਤਾਰਾਂ ਹੋਣ, ਚਾਹੇ ਲਿਫਾਫੇ ਹੋਣ, ਫਿਰ ਉਹ ਲੋੜ ਪੈਣ ਤੇ ਕਿਵੇਂ ਖੜਨ? ਜਥੇਦਾਰ ਵੀ ਆਪਣਾ ਸਟੈਂਡ ਨਹੀਂ ਰੱਖਦੇ। ਜਦੋਂ ਡਿਊਟੀ ਤੇ ਹੁੰਦੇ ਆ, ਅਹੁਦੇ ਤੇ ਹੁੰਦੇ ਆ, ਉਦੋਂ ਕੋਈ ਸਖਤਾਈ ਨਹੀਂ ਕਰਦੇ, ਉਦੋਂ ਸਿੱਖਾਂ ਦੇ ਭਲੇ ਹਿੱਤ ਕੋਈ ਹੁਕਮਨਾਮਾ ਨਹੀਂ ਕਰਦੇ। ਪਰ ਜਦੋਂ ਤੋਰ ਦਿੱਤੇ ਜਾਂਦੇ ਆ ਬੇਇੱਜ਼ਤ ਕਰਕੇ, ਉਦੋਂ ਸਾਰਾ ਕੁਝ ਯਾਦ ਆ ਜਾਂਦਾ ਹੈ। ਉਦੋਂ ਸਿੱਖਾਂ ਦੇ ਵਾਸਤੇ ਨਵੀਆਂ ਪਾਰਟੀਆਂ ਬਣਾਉਣ ਲੱਗ ਜਾਂਦੇ ਆ। ਉਦੋਂ ਕਹਿੰਦੇ ਆ ਜ਼ੋਰ ਨਾਲ ਅਸੀਂ ਅਗਵਾਈ ਕਰਾਂਗੇ, ਚੱਲਾਂਗੇ, ਫਿਰ ਜਿਹਦੇ ਕੋਲੇ ਮਰਜ਼ੀ ਜਾਣਾ ਪੈ ਜੇ। ਪਹਿਲਾਂ ਕਿਉਂ ਨਹੀਂ ਜਾਂਦੇ? ਤੁਹਾਡੇ ਕੋਲੇ ਅਕਾਲ ਤਖਤ ਹੁੰਦਾ, ਤੁਹਾਡੇ ਕੋਲੇ ਗੱਡੀਆਂ ਹੁੰਦੀਆਂ, ਕਾਰਾਂ ਹੁੰਦੀਆਂ, ਤੇਲ ਦੇ ਖਰਚੇ ਹੁੰਦੇ ਆ, ਤੁਹਾਡੇ ਕੋਲੇ ਬੰਦੇ ਹੁੰਦੇ ਆ, ਉਦੋਂ ਤੁਸੀਂ ਕਿਉਂ ਨਹੀਂ ਜਾਂਦੇ ਸਿੱਖਾਂ ਵਾਸਤੇ ਪਿੰਡਾਂ ਦੇ ਵਿੱਚ? ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਸਿੱਟੇ ਨੂੰ 2 ਸਾਲ ਹੋ ਗਏ ਐ, ਤੁਹਾਡੀ ਜੀਭ ਨੂੰ ਕਿਉਂ, ਜਥੇਦਾਰਾਂ ਦੇ ਸਾਰਿਆਂ ਦੀ ਜੀਭ ਨੂੰ ਜਿੰਦੇ ਲੱਗੇ ਹੋਏ ਐ, ਕਿਉਂ ਨਹੀਂ ਬੋਲੇ? ਕਿਉਂ ਨਹੀਂ ਗਿਆਨੀ ਰਘਬੀਰ ਸਿੰਘ ਨੇ ਕੋਈ ਸਟੈਂਡ ਲਿਆ ਸਰਕਾਰ ਦੇ ਖਿਲਾਫ? ਕਿਉਂ ਨਹੀਂ ਆਖਿਆ ਕਿ ਜੇਕਰ ਸਰਕਾਰ ਝੂਠੇ ਪਰਚੇ ਉਹਦੇ ਉੱਤੇ ਰੱਦ ਨਹੀਂ ਕਰਦੀ ਤੇ ਅਸੀਂ ਸਿੱਖਾਂ ਵਿੱਚ ਜਾਵਾਂਗੇ, ਸੰਘਰਸ਼ ਕਰਾਂਗੇ ਜਾਂ ਮੁੱਖ ਮੰਤਰੀ ਨੂੰ ਮਿਲਾਂਗੇ? ਨਹੀਂ ਆਖਿਆ।
ਕਿਵੇਂ ਸਿੱਖ ਤੁਹਾਡੇ ਤੇ ਵਿਸ਼ਵਾਸ ਕਰਨ? ਤੁਸੀਂ ਇੱਕ ਪਾਰਟੀ ਨੂੰ ਛੱਡ ਕੇ ਜਦੋਂ ਤੁਹਾਨੂੰ ਲਾਹ ਦਿੰਦੇ ਐ, ਪਹਿਲਾਂ ਤੁਸੀਂ ਉਸੇ ਪਾਰਟੀ ਦੀ ਬਹੁਤ ਪ੍ਰਸ਼ੰਸਾ ਕਰਦੇ ਹੋ, ਜਦੋਂ ਤੁਹਾਨੂੰ ਕੱਢ ਦਿੱਤਾ ਜਾਂਦਾ ਫਿਰ ਉਸੇ ਨੂੰ ਗਾਲਾਂ ਦਿੰਦੇ ਹੋ। ਕਿਵੇਂ ਤੁਹਾਡੇ ਸਿੱਖ ਯਕੀਨ ਕਰਨ? ਪਹਿਲਾਂ ਤੁਸੀਂ ਉਹਨਾਂ ਦੇ ਜੀ ਹਜ਼ੂਰ ਗਏ ਜਿੰਨਾ ਚਿਰ ਡਿਊਟੀ ਕਰਦੇ ਹੋ, ਜਦੋਂ ਡਿਊਟੀ ਤੋਂ ਆ ਗਏ ਫਿਰ ਤੁਸੀਂ ਜਿਹੜੇ ਵਿਰੋਧੀ ਹੁੰਦੇ ਆ ਉਹਨਾਂ ਦੇ ਜੀ ਹਜ਼ੂਰ ਗਏ। ਇਸ ਤਰ੍ਹਾਂ ਦਾ ਦੋਗਲਾ ਕਿਰਦਾਰ ਹੈ ਜਿਹੜਾ ਉਹ ਸਿੱਖਾਂ ਨੂੰ ਪਸੰਦ ਨਹੀਂ ਆਉਂਦਾ। ਸਿੱਖ ਕੌਮ ਜੇਕਰ ਖੁਆਰ ਹੋ ਰਹੀ ਹੈ ਆ ਦੋਗਲਾ ਕਿਰਦਾਰ ਕਰਕੇ, ਦੋਗਲੇ ਬੰਦਿਆਂ ਕਰਕੇ ਸਿੱਖ ਕੌਮ ਖੁਆਰ ਹੋ ਰਹੀ ਹੈ। ਇਸੇ ਤਰ੍ਹਾਂ ਸਿੱਖ ਰਾਜ ਪਹਿਲਾਂ ਗਿਆ ਡੋਗਰਿਆਂ ਕਰਕੇ, ਸਾਡੇ ਆਪਣਿਆਂ ਕਰਕੇ। ਅੱਜ ਵੀ ਇਹੋ ਜਿਹੇ ਡੋਗਰੇ ਆ ਜਿਹੜੇ ਉਹ ਸਿੱਖਾਂ ਨੂੰ ਮਾਰ ਰਹੇ ਹੈ। ਪਹਿਲਾਂ ਜਦੋਂ ਜੁਰਤ ਹੁੰਦੀ ਹੈ, ਸੀਟ ਤੇ ਹੁੰਦੇ ਹੈ, ਉਦੋਂ ਕੋਈ ਫੈਸਲਾ ਨਹੀਂ ਲੈਣਾ। ਜਦੋਂ ਲਾਹ ਕੇ ਤੋਰ ਦਿੰਦੇ ਆ, ਉਦੋਂ ਫਿਰ ਅਸੀਂ ਕਹਿੰਦੇ ਆ ਪੰਥ ਦੇ ਬਾਲੀ ਵਾਰਸ ਹੁਣ ਅਸੀਂ ਆ। ਹੁਣ ਸਾਨੂੰ ਚਾਹੇ ਆਰਐਸਐਸ ਕੋਲੇ ਜਾਣਾ ਪਵੇ, ਚਾਹੇ ਬੀਜੇਪੀ ਕੋਲੇ ਜਾਣਾ ਪਵੇ, ਚਾਹੇ ਦਿੱਲੀ ਜਾਣਾ ਪਵੇ, ਫਿਰ ਅਸੀਂ ਸਾਰਿਆਂ ਕੋਲੇ ਚਲੇ ਜਾਂਦੇ ਹਾਂ। ਫਿਰ ਅਸੀਂ ਮੋਦੀ ਸਾਹਿਬ ਕੋਲੇ ਵੀ ਚਲੇ ਜਾਂਦੇ ਹਾਂ। ਫਿਰ ਅਸੀਂ ਸਾਰਿਆਂ ਨਾਲ ਸਮਝੌਤੇ ਵੀ ਕਰ ਲੈਂਦੇ ਹਾਂ। ਸਿੱਖ ਤੁਹਾਡੇ ਤੇ ਕਿਵੇਂ ਯਕੀਨ ਕਰਨ? ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਇੱਕ ਪਾਰਟੀ ਨੂੰ ਮਾੜਾ ਕਹਿੰਦੇ ਆ, ਗਾਲਾਂ ਦਿੰਦੇ ਆ, ਤੇ ਦੂਜੇ ਪਾਸੇ ਦਿੱਲੀ 'ਚ ਬੀਜੇਪੀ ਨਾਲ ਰਲ ਕੇ ਸਟੇਜਾਂ ਸਾਂਝੀਆਂ ਕਰਦੇ ਆ। ਉੱਥੇ ਕੋਈ ਬੰਦੀ ਸਿੰਘਾਂ ਦਾ ਮੁੱਦਾ ਨਹੀਂ ਆਉਂਦਾ, ਕੋਈ ਸਿੱਖਾਂ ਦੀ ਦਸਤਾਰ ਦਾ ਮੁੱਦਾ ਨਹੀਂ ਆਉਂਦਾ, ਆਉਂਦਾ ਹੈ ਤਾਂ ਸਰਨਿਆਂ ਦੇ ਖਿਲਾਫ ਮੁੱਦਾ ਆਉਂਦਾ ਹੈ। ਇਹਨੂੰ ਕਿੱਥੋਂ ਮੰਨੀਏ, ਕੀ ਮੰਨੀਏ ਇਹਨੂੰ ਪੰਥਕ? ਇਹ ਸਿੱਖਾਂ ਦਾ ਕਿਹੜਾ ਕਾਰਜ ਹੈ ਕਿ ਆਰਐਸਐਸ ਦੇ ਝੋਲੀ ਚੁੱਕ ਬਣ ਜਾਓ? ਪਹਿਲਾਂ ਉਧਰ ਜੀ ਹਜ਼ੂਰ ਕੇ ਬਣੇ ਰਹੋ, ਜਦੋਂ ਕੱਢਤੇ ਫਿਰ ਦਿੱਲੀ ਕੰਨੀ ਚਲੇ ਜਾਓ। ਇਸ ਤਰ੍ਹਾਂ ਨਹੀਂ ਚੱਲਦਾ, ਦੋਗਲਾ ਕਰਤਾਰ ਨਹੀਂ ਚੱਲਣਾ। ਜਿਹੜੇ ਨਵੇਂ ਜਥੇਦਾਰ ਬਣ ਰਹੇ ਹੈ ਉਹਨਾਂ ਨੂੰ ਮੁਬਾਰਕਾਂ। ਸਰਦਾਰ ਕੁਲਦੀਪ ਸਿੰਘ ਗੜਗੱਜ ਐਮਏ ਪੜ੍ਹੇ ਹੋਏ ਹੈ, ਚੰਗੇ ਵਿਦਵਾਨ ਹੈ, ਪਰ ਉਹਨਾਂ ਦੀਆਂ ਵੀ ਲੋਕ ਪੁਰਾਣੀਆਂ ਵੀਡੀਓ ਕੱਢ ਕੇ ਲਿਆਏ, ਵਾਇਰਲ ਹੋ ਰਹੀਆਂ ਬਾਦਲ ਪਰਿਵਾਰ ਦੇ ਖਿਲਾਫ ਉਹ ਬੋਲ ਰਹੇ ਹੈ। ਸ਼ਾਇਦ ਜੇ ਇਸੇ ਤਰ੍ਹਾਂ ਵੀਡੀਓ ਚੱਲਦੀਆਂ ਰਹੀਆਂ ਕਿਤੇ ਉਹਨਾਂ ਦਾ ਕੰਮ ਵੀ ਲੋਕ ਖਰਾਬ ਨਾ ਕਰ ਦੇਣ, ਸ਼ਾਇਦ ਉਹ ਵੀ ਜਥੇਦਾਰ ਨਾ ਬਣ ਸਕਣ ਜਾਂ ਥੋੜ੍ਹਾ ਚਿਰ ਰਹਿਣ। ਪਰ ਉਹਨਾਂ ਨੂੰ ਮੁਬਾਰਕ ਹੈ, ਉਹ ਚੰਗੇ ਪ੍ਰਚਾਰਕ ਹੈ, ਪੜ੍ਹੇ ਲਿਖੇ ਹੈ, ਚੰਗੇ ਵਧੀਆ ਖਾੜਕੂ ਸੋਚ ਦੇ ਬੰਦੇ ਹੈ ਕੁਲਦੀਪ ਸਿੰਘ ਗੜਗੱਜ। ਉਹਨਾਂ ਦੇ ਨਾਲ ਸਿੱਖ ਖੜਨਗੇ ਜੇ ਚੰਗੇ ਫੈਸਲੇ ਉਹ ਕਰਨਗੇ। ਦੂਜੇ ਬਾਬਾ ਟੇਕ ਸਿੰਘ ਧਨੌਲਾ, ਉਹਨਾਂ ਨੂੰ ਵੀ ਸਾਰੇ ਚੰਗੀ ਤਰ੍ਹਾਂ ਸਿੱਖ ਜਾਣਦੇ ਹੈ। 2011-12 ਦੇ ਵਿੱਚ ਉਹ akalidal ਦੇ ਵਿੱਚੋਂ ਬਾਗੀ ਵੀ ਹੋ ਗਏ ਸੀ। ਉਦੋਂ ਉਹਨਾਂ ਦੀਆਂ ਜਿਹੜੀਆਂ ਵੀਡੀਓ ਸੀ ਸਾਰਿਆਂ ਨੇ ਦੇਖੀਆਂ ਹੋਈਆਂ, ਤੇ ਹੁਣ ਉਹਨਾਂ ਨੂੰ ਜਥੇਦਾਰ ਦਮਦਮਾ ਸਾਹਿਬ ਦੇ ਬਣਾਇਆ। ਮਸਤੂਆਣਾ ਬੁੰਗਾ ਦੇ ਉਹ ਪਹਿਲਾਂ ਹੀ ਇੰਚਾਰਜ ਨੇ। ਉੱਥੇ ਸਤਿਕਾਰਯੋਗ ਬਾਬਾ ਕਾਕਾ ਸਿੰਘ ਹੋਰੀ ਤੇ ਸਾਰੇ ਰਹਿੰਦੇ ਆ, ਜਿੱਥੇ ਸੰਤ ਮਿੱਠਾ ਸਿੰਘ ਸੀ। ਤਾਂ ਉਹਨਾਂ ਦੇ ਜਾਣ ਤੋਂ ਬਾਅਦ ਬਾਬਾ ਛੋਟਾ ਸਿੰਘ ਦੇ ਜਾਣ ਤੋਂ ਬਾਅਦ ਇਹਨਾਂ ਕੋਲੇ ਜਿਹੜੀ ਜ਼ਿੰਮੇਵਾਰੀ ਬਾਬਾ ਟੇਕ ਸਿੰਘ ਕੋਲੇ ਹੈ, ਉਹ ਮਸਤੂਆਣਾ ਬੁੰਗੇ ਦੇ ਮੁਖੀ ਹੈ, ਨਾਲ ਉਹਨਾਂ ਨੂੰ ਜਥੇਦਾਰ ਲਾ ਦਿੱਤਾ ਗਿਆ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੇ ਫੈਸਲੇ ਕਿਹੋ ਜਿਹੇ ਹੋਣਗੇ। ਤੇ ਦੋਸਤੋ, ਦੋਗਲੇ ਕਰਤਾਰ ਦੇ ਉੱਤੇ ਸਿੱਖ ਕਦੇ ਪਸੰਦ ਨਹੀਂ ਕਰਦੇ। ਸਿੱਖਾਂ ਨੂੰ ਵੀ ਚਾਹੀਦਾ ਆਪਣੀ ਪੈਠ ਬਣਾ ਕੇ ਰੱਖਿਆ ਕਰਨ ਪਹਿਲਾਂ ਹੀ, ਕਿ ਮਗਰੋਂ ਇੰਨਾ ਦੁਖੀ ਨਾ ਹੋਣਾ ਪਵੇ। ਇੰਨੀਆਂ ਕੁ ਵਿਚਾਰਾਂ ਸੀ। ਸੱਚ ਤੇ ਸਟੀਕ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।